ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਭ ਮਸੀਹ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਔਰ ਅੱਜ ਅਸੀਂ ਪਹਿਲਾ ਕੁਰਿੰਥੀਆਂ ਉਸ ਦਾ ਇੱਕ ਬਾਬ ਤੇ ਉਹਦੀ 18 ਆਇਤ ਆਪਾਂ ਪੜ੍ਹਾਂਗੇ। 18 ਆਇਤ ਤੋਂ ਲੈ ਕੇ ਅੱਗੇ ਕੁਝ ਆਇਤਾਂ ਮੈਂ ਤੁਹਾਡੇ ਸਾਹਮਣੇ ਪੜ੍ਹੂੰਗਾ, ਜੋ ਕਿ ਸੰਤ ਪੌਲੁਸ ਰਸੂਲ ਨੇ ਲਿਖੀਆਂ ਹਨ। ਔਰ ਫਿਰ ਅਸੀਂ ਇਸ ਦੇ ਉੱਤੇ ਜ਼ਰੂਰ ਗੱਲਬਾਤ ਕਰਾਂਗੇ ਅੱਜ, ਪ੍ਰਭੂ ਕਿਰਪਾ ਦੇਵੇ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਸ ਨੂੰ ਬੜੇ ਧਿਆਨਪੂਰਵਕ ਸੁਣਿਆ ਜਾਵੇ ਔਰ ਇਹਦੇ ਤੇ ਗੌਰ ਕੀਤੀ ਜਾਵੇ, ਕਿਉਂਕਿ ਜਦ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਔਰ ਬਾਈਬਲ ਨੂੰ ਪੜ੍ਹਨਾ ਮੇਰੇ ਤੇ ਤੁਹਾਡੇ ਲਈ ਇੱਕ ਨਿੱਜੀ ਵਿਅਕਤੀਗਤ ਸਾਡਾ ਫੈਸਲਾ ਹੈ। ਪੜ੍ਹਨ ਤੋਂ ਬਾਅਦ ਜੋ ਸਾਡਾ ਵਿਸ਼ਵਾਸ ਹੈ, ਉਹ ਇੱਕ ਸਾਡਾ ਵਿਅਕਤੀਗਤ ਫੈਸਲਾ ਹੈ। ਔਰ ਇਹ ਫੈਸਲਾ ਉਹ ਹੈ, ਜੀਵਨ ਤੇ ਮੌਤ ਦੇ ਵਿਚਕਾਰ ਇੱਕ ਫੈਸਲਾ ਲੈਣਾ। ਇੱਕ ਪਾਸੇ ਯੀਸ਼ੂ ਮਸੀਹ ਜੀਵਨ ਹੈ। ਅਗਰ ਅਸੀਂ ਉਹਨੂੰ ਐਕਸੈਪਟ ਕਰਦੇ ਹਾਂ, ਉਹਦੇ ਵਚਨ ਨੂੰ, ਤਾਂ ਅਸੀਂ ਜੀਵਨ ਨੂੰ ਐਕਸੈਪਟ ਕਰਦੇ ਹਾਂ, ਕਬੂਲ ਕਰਦੇ ਹਾਂ। ਅਗਰ ਅਸੀਂ ਮਸੀਹ ਦਾ, ਉਹਦੇ ਵਚਨ ਦਾ ਇਨਕਾਰ ਕਰਦੇ ਹਾਂ, ਤਾਂ ਅਸੀਂ ਦੂਸਰਾ ਜਿਹੜਾ ਪਾਸਾ ਹੈ, ਅਸੀਂ ਮੌਤ ਵਾਲੇ ਪਾਸੇ ਚਲੇ ਜਾਂਦੇ ਹਾਂ। ਬੇਸ਼ੱਕ ਅਸੀਂ ਕਹੀ ਜਾਈਏ ਵੀ ਅਸੀਂ ਮੌਤ ਨੂੰ ਕਬੂਲ ਨਹੀਂ ਕੀਤਾ, ਅਸੀਂ ਮਸੀਹ ਨੂੰ ਕੀਤਾ ਹੈ, ਪਰ ਜਦ ਅਸੀਂ ਮਸੀਹ ਦਾ ਇਨਕਾਰ ਕਰਦੇ ਹਾਂ ਤਾਂ ਉਸ ਦਾ ਮਤਲਬ ਹੈ ਕਿ ਅਸੀਂ ਮੌਤ ਨੂੰ ਐਕਸੈਪਟ ਕਰ ਲਿਆ ਹੈ। ਸੋ ਮੈਂ ਤੁਹਾਡੇ ਸਾਹਮਣੇ ਪਰਮੇਸ਼ਵਰ ਦੇ ਵਚਨ ਵਿੱਚੋਂ ਪਹਿਲਾ ਕੁਰਿੰਥੀਆਂ ਉਹਦਾ ਇੱਕ ਬਾਬ, ਉਹਦੀ 18 ਆਇਤ ਤੋਂ ਲੈ ਕੇ ਕੁਝ ਆਇਤਾਂ ਮੈਂ ਪੜ੍ਹੂੰਗਾ। ਤੁਸੀਂ ਇਸ ਨੂੰ ਚੈਪਟਰ ਨੂੰ ਸਾਰਾ ਵੀ ਪੜ੍ਹ ਸਕਦੇ ਆਪਣੇ ਘਰ ਵਿੱਚ। ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਹਨ ਮੂਰਖਤਾਈ ਹੈ, ਪਰੰਤੂ ਸਾਡੇ ਭਾਣੇ ਜਿਹੜੇ ਬਚਾਏ ਜਾਂਦੇ ਹਾਂ, ਉਹ ਪਰਮੇਸ਼ਰ ਦੀ ਸ਼ਕਤੀ ਹੈ। ਕਿਉਂ ਜੋ ਲਿਖਿਆ ਹੋਇਆ ਹੈ, ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ਼ ਕਰਾਂਗਾ ਅਤੇ ਚਤਰਿਆਂ ਦੀ ਚਤਰਾਈ ਨੂੰ ਮੈਂ ਰੱਦ ਕਰਾਂਗਾ। ਕਿੱਥੇ ਬੁੱਧਵਾਨ, ਕਿੱਥੇ ਗ੍ਰੰਥੀ, ਕਿੱਥੇ ਇਸ ਯੁੱਗ ਦਾ ਵਿਵਾਦੀ? ਕੀ ਪਰਮੇਸ਼ਰ ਨੇ ਸੰਸਾਰ ਦੇ ਬੁੱਧ ਨੂੰ ਮੂਰਖਤਾਈ ਨਹੀਂ ਠਹਿਰਾਇਆ? ਇਸ ਲਈ ਕਿ ਜਦੋਂ ਪਰਮੇਸ਼ਰ ਦੇ ਗਿਆਨ ਤੋਂ ਇਉਂ ਹੋਇਆ ਭਈ ਸੰਸਾਰ ਨੇ ਆਪਣੀ ਬੁੱਧ ਦੇ ਰਾਹੀਂ ਪਰਮੇਸ਼ਰ ਨੂੰ ਨਾ ਜਾਣਿਆ, ਤਦ ਪਰਮੇਸ਼ਰ ਨੂੰ ਇਹ ਭਾਇਆ ਜੋ ਪ੍ਰਚਾਰ ਦੀ ਮੂਰਖਤਾਈ ਨਾਲ ਨਿਹਚਾਵਾਨਾਂ ਨੂੰ ਬਚਾਵੇ। ਖੁਦਾਵੰਦ ਦੇ ਪੜ੍ਹੇ ਗਏ ਕਲਾਮ ਉੱਤੇ ਉਸ ਦੀ ਆਸ਼ੀਸ਼, ਉਹਦੀ ਬਰਕਤ ਹੋਵੇ। ਮੈਂ ਇਸ ਨੂੰ 21 ਆਇਤ ਤੱਕ ਪੜ੍ਹਿਆ ਹੈ, 18, 19, 20, 21, ਚਾਰ ਆਇਤਾਂ ਮੈਂ ਤੁਹਾਡੇ ਸਾਹਮਣੇ ਪੜ੍ਹੀਆਂ ਹਨ। ਸਿਰਫ ਮੈਂ ਆਪਣੇ ਪਾਠ ਨੂੰ ਲੈਣ ਵਾਸਤੇ ਮੈਂ ਮੇਨ ਜੋ ਖਾਸ ਗੱਲਬਾਤ ਕਰਨੀ ਉਹਦੇ ਵਾਸਤੇ, ਬਾਕੀ ਤੁਸੀਂ ਇਹ ਸਾਰਾ ਹੀ ਚੈਪਟਰ ਪੜ੍ਹ ਸਕਦੇ ਹੋ ਆਪਣੀ ਸਮਝ ਦੇ ਲਈ। ਤੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਕਿ ਪੜ੍ਹੇ ਗਏ ਕਲਾਮ ਉੱਤੇ ਆਸ਼ੀਸ਼ ਬਰਕਤ ਹੋਵੇ। ਛੋਟੀ ਪ੍ਰੇਅਰ ਕਰਾਂਗੇ। ਅਨੁਗ੍ਰਹਿਕਾਰੀ ਖੁਦਾ, ਤੇਰਾ ਬੜਾ ਧੰਨਵਾਦ ਹੋ, ਸ਼ੁਕਰ ਹੋ, ਤੂੰ ਕਿਰਪਾਵਾਨ ਹੈ, ਦਇਆਵਾਨ ਹੈ। ਤੂੰ ਆਪਣੇ ਇਸ ਵਚਨ ਨੂੰ ਪ੍ਰਭੂ ਜੀ ਸਾਡੇ ਉੱਤੇ ਪ੍ਰਗਟ ਕਰਦਾ ਹੈ ਆਪਣੀ ਕਿਰਪਾ ਦੇ ਨਾਲ, ਕਿਉਂਕਿ ਤੇਰਾ ਵਚਨ ਬੜਾ ਸਾਫ਼ ਦੱਸ ਰਿਹਾ ਹੈ ਕਿ ਕਿੱਥੇ ਬੁੱਧਵਾਨ, ਕਿੱਥੇ ਗ੍ਰੰਥੀ, ਕਿੱਥੇ ਇਸ ਯੁੱਗ ਦੇ ਵਿਵਾਦੀ। ਸਾਰਾ ਜਿਹੜਾ ਸੰਸਾਰ ਦਾ ਗਿਆਨ ਹੈ, ਤੂੰ ਉਸ ਨੂੰ ਮੂਰਖਤਾਈ ਠਹਿਰਾਇਆ ਹੈ। ਪਰ ਸਲੀਬ ਦੀ ਕਥਾ ਉਹਨਾਂ ਵਾਸਤੇ ਜਿਹੜੇ ਨਾਸ਼ ਹੋ ਰਹੇ ਨੇ ਮੂਰਖਤਾਈ ਹੈ, ਪਰ ਸਾਡੇ ਲਈ ਜਿਹੜੇ ਬਚਾਏ ਜਾਂਦੇ ਹਾਂ, ਮਸੀਹ ਯਿਸੂ ਦੀ ਕਿਰਪਾ, ਉਹਦੀ ਸ਼ਕਤੀ, ਉਹਦੀ ਸਾਮਰਥ, ਉਹਦਾ ਗਿਆਨ ਹੈ। ਤੇਰਾ ਧੰਨਵਾਦ ਹੋ। ਤੂੰ ਅੱਜ ਆਪਣੀ ਕਿਰਪਾ ਨਾਲ ਮੇਰੇ ਬੁੱਲ੍ਹਾਂ ਵਿੱਚ ਪ੍ਰਭੂ ਆਪਣਾ ਵਚਨ ਪਾ, ਕਿਉਂਕਿ ਤੂੰ ਕਦੇ ਵੀ ਜਦ ਮਨੁੱਖ ਨੂੰ ਇਸਤੇਮਾਲ ਕੀਤਾ ਹੈ ਤਾਂ ਪ੍ਰਭੂ ਤੂੰ ਉਹਦੇ ਬੁੱਲ੍ਹਾਂ ਨੂੰ ਛੂਹ ਕੇ ਪਵਿੱਤਰ ਕੀਤਾ ਹੈ। ਜਿਸ ਤਰ੍ਹਾਂ ਯਸ਼ਾਯਾ ਦੇ ਬੁੱਲ੍ਹਾਂ ਨੂੰ ਤੂੰ ਅੱਗ ਦੀ ਵੇਦੀ ਤੋਂ ਪ੍ਰਭੂ ਜੀ ਭਖਦਾ ਹੋਇਆ ਕੋਲਾ ਲੈ ਕੇ ਔਰ ਉਸ ਦੇ ਬੁੱਲ੍ਹਾਂ ਨੂੰ ਛੁਆ ਕੇ ਪਵਿੱਤਰ ਕੀਤਾ ਔਰ ਉਸ ਨੇ ਤੇਰਾ ਵਚਨ ਬੋਲਿਆ, ਇਸੇ ਤਰ੍ਹਾਂ ਅੱਜ ਮੇਰੇ ਨਿਕੰਮੇ ਦੇ ਨਾਲ ਵੀ ਕਰ ਪ੍ਰਭੂ। ਮੈਂ ਝੁਕ ਕੇ ਤੇਰੇ ਸਾਹਮਣੇ ਬੇਨਤੀ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਮੇਰੇ ਭਾਈ, ਮੇਰੇ ਭੈਣ ਜੋ ਇਸ ਕਲਾਮ ਨੂੰ ਸੁਣਦੇ ਨੇ ਪ੍ਰਭੂ, ਉਹ ਸਮਝ ਸਕਣ ਕਿ ਸੱਚ ਇਹ ਕੀ ਹੈ ਔਰ ਝੂਠ ਕੀ ਹੈ। ਔਰ ਪ੍ਰਭੂ, ਤੂੰ ਇਸ ਪੜ੍ਹੇ ਗਏ ਵਚਨ ਉੱਤੇ ਆਸ਼ੀਸ਼ ਬਰਕਤ ਦੇ। ਅਸੀਂ ਤੇਰੀ ਕਿਰਪਾ ਦੇ ਥੱਲੇ, ਤੇਰੇ ਲਹੂ ਦੇ ਥੱਲੇ ਆ ਕੇ ਮੰਗਦੇ ਹਾਂ। ਤੂੰ ਸਾਨੂੰ ਇਹ ਅੱਜ ਦਾ ਕਲਾਮ ਬਖਸ਼ ਦੇ। ਦੁਆ ਬੇਨਤੀ ਯੀਸ਼ੂ ਨਾਸਰੀ ਦੇ ਨਾਮ 'ਚ ਹੋ ਕੇ ਮੰਗਦੇ ਹਾਂ, ਆਮੀਨ। ਸੋ ਪ੍ਰਭੂ ਦਾ ਵਚਨ ਪੜ੍ਹਿਆ ਗਿਆ ਹੈ, ਜੋ ਮੈਂ ਉਸ ਉੱਤੇ ਗੱਲਬਾਤ ਕਰਨੀ ਚਾਹੁੰਦਾ ਹਾਂ। ਸੰਤ ਪੌਲੁਸ ਲਿਖਦਾ ਹੈ, ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ, ਉਹਨਾਂ ਦੇ ਵਾਸਤੇ ਜਿਹੜੇ ਨਾਸ਼ ਹੋ ਰਹੇ ਹਨ, ਮੂਰਖਤਾਈ ਹੈ, ਪਰੰਤੂ ਸਾਡੇ ਭਾਣੇ, ਸਾਡੇ ਲਈ ਜਿਹੜੇ ਬਚਾਏ ਜਾਂਦੇ ਹਾਂ, ਉਹ ਪਰਮੇਸ਼ਰ ਦੀ ਸ਼ਕਤੀ ਹੈ। ਕਿਉਂ ਜੋ ਲਿਖਿਆ ਹੋਇਆ ਹੈ, ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ਼ ਕਰਾਂਗਾ। ਹੁਣ ਪੌਲੁਸ ਇੱਥੇ ਪੁਰਾਣੇ ਨੇਮ ਦਾ ਹਵਾਲਾ ਦੇ ਰਿਹਾ ਹੈ। ਪੌਲੁਸ ਰਸੂਲ ਇੱਥੇ ਪੁਰਾਣੇ ਨੇਮ ਦਾ ਰੈਫਰੈਂਸ ਦੇ ਰਿਹਾ ਹੈ। ਉਹ ਕਹਿੰਦਾ ਕਿ ਪੁਰਾਣੇ ਨੇਮ ਵਿੱਚ ਇਹ ਲਿਖਿਆ ਕਿ ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ਼ ਕਰਾਂਗਾ ਅਤੇ ਚਤਰਿਆਂ ਦੀ ਚਤਰਾਈ ਨੂੰ ਮੈਂ ਰੱਦ ਕਰਾਂਗਾ। 20 ਆਇਤ ਵਿੱਚ ਲਿਖਿਆ, ਕਿੱਥੇ ਬੁੱਧਵਾਨ, ਕਿੱਥੇ ਗ੍ਰੰਥੀ, ਕਿੱਥੇ ਇਸ ਯੁੱਗ ਦਾ ਵਿਵਾਦੀ। ਸੋ ਅਸੀਂ ਇਹ ਵੇਖ ਰਹੇ ਹਾਂ ਕਿ ਇਹ ਪੌਲੁਸ ਗੱਲਾਂ ਕਰ ਰਿਹਾ ਹੈ ਕਿ ਬੁੱਧਵਾਨਾਂ ਨੂੰ ਪਰਮੇਸ਼ਰ ਨੇ ਨਹੀਂ ਚੁਣਿਆ। ਜਿਹੜੇ ਇਸ ਸੰਸਾਰ ਦੇ ਬੁੱਧਵਾਨ ਹਨ, ਉਹਨਾਂ ਨੂੰ ਨਹੀਂ ਚੁਣਿਆ। ਹੁਣ ਉਹ ਗੱਲ ਕਿੱਥੇ ਕਰ ਰਿਹਾ ਹੈ, ਕਿੱਥੇ ਗੱਲ ਲਾ ਰਿਹਾ ਹੈ? ਫਰੀਸੀ, ਗ੍ਰੰਥੀ ਅਤੇ ਸੰਦੂਖੀ ਇਸ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਬੁੱਧਵਾਨ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਸੀ ਕਿ ਅਸੀਂ ਪਵਿੱਤਰ ਬਾਈਬਲ ਨੂੰ, ਪੁਰਾਣੇ ਨੇਮ ਨੂੰ, ਮੈਂ ਨਵੇਂ ਨੇਮ ਦੀ ਗੱਲ ਨਹੀਂ ਕਰ ਰਿਹਾ, ਪੁਰਾਣੇ ਨੇਮ ਨੂੰ ਫਰੀਸੀ ਬਹੁਤ ਅੱਛੇ ਤਰ੍ਹਾਂ ਦੇ ਨਾਲ ਪੜ੍ਹ ਚੁੱਕੇ ਸੀ, ਬੜੇ ਅੱਛੇ ਤਰ੍ਹਾਂ ਨਾਲ ਜਾਣ ਚੁੱਕੇ ਸੀ। ਔਰ ਉਹਨਾਂ ਨੇ ਇਹਨੂੰ ਜਾਣਿਆ ਕਿੱਦਾਂ? ਇੱਕ ਪੜ੍ਹਾਈ ਲਿਖਾਈ ਦੇ ਦੁਆਰਾ। ਕਿਉਂਕਿ ਉਹਨਾਂ ਦਿਨਾਂ ਦੇ ਅੰਦਰ ਸੰਤ ਪੌਲੁਸ ਜਿਹੜਾ ਇਹ ਗੱਲ ਕਰ ਰਿਹਾ ਹੈ, ਸੰਤ ਪੌਲੁਸ ਵੀ ਉਹਨਾਂ ਦਿਨਾਂ ਦੇ ਅੰਦਰ ਬਹੁਤ ਜ਼ਿਆਦਾ ਬਾਈਬਲ ਨੂੰ, ਪੁਰਾਣੇ ਨੇਮ ਨੂੰ ਪੜ੍ਹਿਆ ਲਿਖਿਆ ਬੰਦਾ ਸੀ। ਉਹਦੇ ਕੋਲ ਪੁਰਾਣੇ ਨੇਮ ਦੀਆਂ ਡਿਗਰੀਆਂ ਸੀ, ਉਸਨੇ ਡਿਗਰੀਆਂ ਹਾਸਲ ਕੀਤੀਆਂ ਸੀ, ਉਸਨੇ ਬਾਈਬਲ ਨੂੰ ਬਹੁਤ ਅੱਛੇ ਤਰੀਕੇ ਨਾਲ ਸਿੱਖਿਆ ਨੂੰ ਪ੍ਰਾਪਤ ਕੀਤਾ ਸੀ। ਔਰ ਉਹ ਗਲੈਮੀਅਲ ਨਾਮੇ ਇੱਕ ਵਿਦਵਾਨ ਸੀਗਾ, ਬਾਈਬਲ ਦੇ ਅੰਦਰ ਉਹਦਾ ਜ਼ਿਕਰ ਹੈ, ਰਸੂਲਾਂ ਦੇ ਕਰਤੱਵ ਵਿੱਚ ਵੀ ਹੈ ਉਹਦਾ ਜ਼ਿਕਰ। ਤੇ ਇੱਕ ਗਲੈਮੀਅਲ ਨਾਮ ਦਾ ਮਨੁੱਖ ਸੀ, ਜਿਹਦੇ ਕੋਲੋਂ, ਮਹਾਨ ਵਿਦਵਾਨ ਸੀ, ਜਿਹਦੇ ਕੋਲੋਂ ਸੰਤ ਪੌਲੁਸ ਨੇ ਸਿੱਖਿਆ ਪਾਈ ਸੀ। ਔਰ ਇਹਦਾ ਹਵਾਲਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੇ ਸਕਦਾ ਹਾਂ। ਰਸੂਲਾਂ ਦੇ ਕਰਤੱਵ 5 ਬਾਬ ਉਹਦੀ 33 ਆਇਤ ਵਿੱਚ ਲਿਖਿਆ, ਇਹ ਸੁਣ ਕੇ ਭਾਈ ਜਦ ਉਹ ਜਲ ਗਏ ਤੇ ਉਹਨਾਂ ਨੂੰ ਸਾੜ ਮਾਰ ਸੁੱਟਣ ਦੀ ਦਲੀਲ ਕੀਤੀ। ਪਰ ਗਲੈਮੀਅਲ ਨਾਮੇ ਇੱਕ ਫਰੀਸੀ ਨੇ, ਜੋ ਕਿ ਸ਼ਰ੍ਹਾ ਦਾ ਸਿਖਾਉਣ ਵਾਲਾ ਸੀ, ਤੋ ਮੈਂ ਸਿਰਫ ਛੋਟਾ ਜਿਹਾ ਰੈਫਰੈਂਸ ਦਿੱਤਾ, ਉਸ ਪਾਸੇ ਨਹੀਂ ਜਾਵਾਂਗੇ ਆਪਾਂ। ਤੋ ਗਲੈਮੀਅਲ ਨਾਮੇ ਇੱਕ ਸ਼ਰ੍ਹਾ ਨੂੰ, ਬਾਈਬਲ ਨੂੰ, ਪੁਰਾਣੇ ਨੇਮ ਨੂੰ ਸਿਖਾਉਣ ਵਾਲਾ ਬਹੁਤ ਵਧੀਆ ਇੱਕ ਵੱਡਾ ਵਿਦਵਾਨ ਸੀ ਉਹਨਾਂ ਦਿਨਾਂ ਦੇ ਅੰਦਰ, ਜਿਹਦੇ ਕੋਲੋਂ ਸੰਤ ਪੌਲੁਸ ਨੇ ਵੀ ਸਿੱਖਿਆ ਪ੍ਰਾਪਤ ਕੀਤੀ। ਉਸਨੇ ਬਾਈਬਲ ਦੀਆਂ ਪੁਰਾਣੇ ਨੇਮ ਦੀਆਂ ਡਿਗਰੀਆਂ ਨੂੰ ਹਾਸਲ ਕੀਤਾ, ਪਰ ਉਹ ਡਿਗਰੀਆਂ ਉਹਦੀਆਂ ਜਿਹੜੀਆਂ ਸੀ, ਉਹ ਕੰਮ ਨਹੀਂ ਆਈਆਂ। ਪੁੱਛੋ ਕਿਸ ਤਰ੍ਹਾਂ, ਮੈਂ ਦੱਸਣਾ ਚਾਹੁੰਦਾ ਹਾਂ। ਖੁਦ ਸੰਤ ਪੌਲੁਸ ਇੱਥੇ ਕਹਿ ਰਿਹਾ ਹੈ, ਕਿੱਥੇ, 20 ਆਇਤ ਮੈਂ ਪੜ੍ਹ ਰਿਹਾ, ਕਿੱਥੇ ਬੁੱਧਵਾਨ, ਕਿੱਥੇ ਗ੍ਰੰਥੀ, ਕਿੱਥੇ ਇਸ ਯੁੱਗ ਦਾ ਵਿਵਾਦੀ। ਕਿਉਂ ਵਿਵਾਦੀ ਕੌਣ? ਜਿਹੜੇ ਵਚਨ ਦੇ ਉੱਤੇ ਵਾਦ ਵਿਵਾਦ ਕਰਦੇ, ਜਿਹਨੂੰ ਬਹਿਸ ਕਹਿੰਦੇ ਪੰਜਾਬੀ 'ਚ, ਬਹਿਸ ਕਰਦੇ ਬੰਦੇ, ਬਹਿਸ ਕਰਦੇ ਆ, ਸ਼ਬਦਾਂ ਦੀ ਲੜਾਈ ਕਰਦੇ ਆਪਸ 'ਚ, ਨਹੀਂ ਆਹ ਗੱਲ ਇੰਜ ਨਹੀਂ, ਇੰਜ ਹੈ। ਸੋ ਉਹਨਾਂ ਨੂੰ ਪੌਲੁਸ ਕਹਿੰਦਾ ਵੀ ਕਿੱਥੇ ਨੇ ਉਹ ਲੋਕ? ਕਿਉਂਕਿ ਪੌਲੁਸ ਵੀ ਉਹਨਾਂ ਵਿੱਚੋਂ ਹੀ ਸੀਗਾ, ਵਿਵਾਦੀਆਂ ਵਿੱਚੋਂ, ਵਿਵਾਦ ਕਰਨ ਵਾਲਾ, ਵਾਦ ਵਿਵਾਦ ਕਰਨ ਵਾਲਾ, ਸ਼ਬਦਾਂ ਦੇ ਉੱਤੇ ਝਗੜਾ ਕਰਨ ਵਾਲਾ ਬੰਦਾ ਸੀਗਾ। ਪੌਲੁਸ ਰਸੂਲ ਵੀ ਉਹਨਾਂ ਦੇ ਨਾਲ ਦਾ ਹੀ ਸੀ। ਇਸੇ ਕਰਕੇ ਜਦ ਉਹ ਦਮਿਸ਼ਕ ਦੀ ਰਾਹ ਉੱਤੇ ਜਾ ਰਿਹਾ ਸੀ, ਤਾਂ ਉਹ ਮਸੀਹੀਆਂ ਨੂੰ ਕਤਲ ਕਰਾਉਣ ਦੇ ਵਾਸਤੇ ਜਾਂ ਉਹਨਾਂ ਨੂੰ ਮਾਰ ਕੁੱਟਣ ਦੇ ਵਾਸਤੇ ਜਾ ਰਿਹਾ ਸੀ, ਔਰ ਉਹ ਸਤਾਉਂਦਾ ਸੀ ਮਸੀਹੀਆਂ ਦੀ ਕਲੀਸਿਆ ਨੂੰ, ਉਹਨਾਂ ਨੂੰ ਬੰਦਗੀ ਕਰਨ ਤੋਂ ਮਨ੍ਹਾ ਕਰਦਾ ਸੀ, ਉਹਨਾਂ ਨੂੰ ਕੁੱਟਦਾ ਸੀ, ਮਾਰਦਾ ਸੀ। ਔਰ ਇਸਤੀਫਾਨ ਦੀ ਮੌਤ ਵੀ ਸੰਤ ਪੌਲੁਸ ਦੇ ਸਾਹਮਣੇ ਹੋਈ ਔਰ ਪੌਲੁਸ ਉੱਥੇ ਕੋਲ ਹੀ ਖੜ੍ਹਾ ਸੀ। ਇਹ ਸਾਰਾ ਜਿਹੜਾ ਮਸੀਹੀਆਂ ਨੂੰ ਸਤਾਉਣ ਵਾਲਾ ਜਿਹੜਾ ਪ੍ਰੋਗਰਾਮ ਹੈ, ਪੌਲੁਸ ਇਹਦੇ ਵਿੱਚ ਸ਼ਾਮਲ ਸੀ। ਔਰ ਉਹੋ ਹੀ ਪੌਲੁਸ ਦੀ ਜਦ ਦਮਿਸ਼ਕ ਦੇ ਰਾਹ ਉੱਤੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਮੁਲਾਕਾਤ ਹੋਈ, ਔਰ ਪੌਲੁਸ ਦਾ ਇੱਕ ਵਿਚਾਰ ਸੀ ਕਿ ਉਹਨੇ ਪੁਰਾਣੇ ਨੇਮ ਨੂੰ ਪੜ੍ਹਿਆ ਸੀ ਤੇ ਪੁਰਾਣੇ ਨੇਮ 'ਚ ਉਹਨੇ ਇਹ ਪੜ੍ਹਿਆ ਸੀ ਕਿ ਜਦ ਮੂਸਾ ਦੇ ਨਾਲ ਖੁਦਾ ਨੇ ਗੱਲਾਂ ਕੀਤੀਆਂ ਤਾਂ ਪਹਾੜ ਜਲ ਰਿਹਾ ਸੀ ਔਰ ਉੱਥੇ ਅੱਗ ਹੀ ਅੱਗ ਸੀ ਔਰ ਉਸ ਅੱਗ ਨੂੰ ਬੱਦਲ ਨੇ ਚਾਰੋਂ ਪਾਸੋਂ ਘੇਰਿਆ ਸੀ, ਕਾਲੀਆਂ ਘਟਾਵਾਂ ਨੇ, ਤੇ ਬੱਦਲ ਦੇ ਵਿੱਚੋਂ ਵੀ ਪਰਮੇਸ਼ਰ ਦੀਆਂ ਜਿਹੜੀਆਂ, ਉਹਦਾ ਜਿਹੜਾ ਨੂਰ ਹੈ, ਜਿਹੜਾ ਉਹਦਾ ਜਲਾਲ, ਉਹਦੀਆਂ ਲਿਸ਼ਕਾਂ, ਉਹਦੀਆਂ ਲਿਸ਼ਕੋਰਾਂ ਬਾਹਰ ਆ ਰਹੀਆਂ ਸੀ। ਤਾਂ ਮੂਸਾ ਉੱਥੇ ਮੂਧੇ ਮੂੰਹ ਡਿੱਗਿਆ ਹੋਇਆ ਸੀ ਔਰ 40 ਦਿਨ ਤੇ 40 ਰਾਤਾਂ ਉਹ ਪਹਾੜ ਦੇ ਉੱਪਰ ਰਿਹਾ ਔਰ ਪਹਾੜ ਅੱਗ ਨਾਲ ਜਲ ਰਿਹਾ ਸੀ ਔਰ ਥੱਲੇ ਆਸੇ-ਪਾਸੇ ਦੇ ਲੋਕ ਸਭ ਨਜ਼ਾਰਾ ਵੇਖ ਰਹੇ ਸੀ। ਔਰ ਪੌਲੁਸ ਜਿਹੜਾ ਆ, ਉਹ ਇਹ ਵਿਸ਼ਵਾਸ ਕਰਦਾ ਸੀ ਕਿ ਪਰਮੇਸ਼ਰ ਇੱਕ ਭਸਮ ਕਰਨ ਵਾਲੀ ਅੱਗ ਹੈ, ਪਰ ਯਿਸੂ ਮਸੀਹ ਇੱਕ ਮਨੁੱਖ ਹੈ। ਤੇ ਉਹਨੇ ਕਿਹਾ, ਇੱਕ ਮਨੁੱਖ ਕਿਵੇਂ ਪਰਮੇਸ਼ਰ ਹੋ ਸਕਦਾ ਹੈ? ਪੌਲੁਸ ਦਾ ਇਹ ਮੰਨਣਾ ਸੀ। ਔਰ ਪੌਲੁਸ ਇਸ ਕਰਕੇ ਮਸੀਹੀਆਂ ਨੂੰ ਸਤਾਉਂਦਾ ਸੀ ਕਿ ਉਹ ਲੋਕ ਜੋ ਯਿਸੂ ਮਸੀਹ ਦੀ ਇਬਾਦਤ ਕਰ ਰਹੇ ਸੀ, ਉਹਨਾਂ ਨੂੰ ਗਲਤ ਸਮਝਦਾ ਸੀ, ਉਹਨਾਂ ਨੂੰ ਰੋਂਗ ਸਮਝਦਾ ਸੀ ਕਿ ਇਹ ਪੁਰਾਣੇ ਨੇਮ ਦੀ ਸਿੱਖਿਆ ਤੋਂ ਬਾਹਰ ਜਾ ਰਹੇ ਨੇ, ਕਿਸੇ ਬੰਦੇ ਦੀ ਭਗਤੀ ਕਰ ਰਹੇ ਆ। ਪਰ ਜਦ ਪੌਲੁਸ ਮਸੀਹੀਆਂ ਨੂੰ ਸਤਾਉਂਦਾ ਰਿਹਾ ਤਾਂ ਇੱਕ ਦਿਨ ਉਹ ਮਸੀਹੀਆਂ ਨੂੰ ਕਤਲ ਕਰਨ ਦੇ ਲਈ, ਉਹਨਾਂ ਨੂੰ ਮਾਰਨ ਦੇ ਲਈ ਜਾ ਰਿਹਾ ਸੀ। ਉਹਦੇ ਕੋਲ ਸਰਕਾਰੀ ਚਿੱਠੀਆਂ ਸੀ, ਉਹਦੇ ਕੋਲ ਲਿਖੇ ਹੋਏ ਸਰਕਾਰੀ ਆਰਡਰ ਸੀਗੇ ਔਰ ਉਹਨਾਂ ਨੂੰ ਲੈ ਕੇ ਉਹ ਜਾ ਰਿਹਾ ਸੀਗਾ। ਤਾਂ ਦਮਿਸ਼ਕ ਦੀ ਰਾਹ ਉੱਤੇ ਉਹਨੂੰ ਇੱਕ ਅੱਗ ਦਾ ਖੰਭਾ ਮਿਲਿਆ, ਕਿਉਂਕਿ ਪੌਲੁਸ ਦਾ ਇਹ ਵਿਸ਼ਵਾਸ ਸੀ ਕਿ ਪਰਮੇਸ਼ਰ ਇੱਕ ਭਸਮ ਕਰਨ ਵਾਲੀ ਅੱਗ ਹੈ। ਉਹ ਇੱਕ ਅੱਗ ਦੇ ਰੂਪ ਵਿੱਚ ਪਹਾੜ ਉੱਤੇ ਪ੍ਰਗਟ ਹੋਇਆ। ਉਹਨੇ ਪੜ੍ਹਾਈ ਵੀ ਇਹੋ ਹੀ ਕੀਤੀ ਸੀ, ਇਹੋ ਹੀ ਪੜ੍ਹਾਈ ਕੀਤੀ ਸੀ ਔਰ ਇਹਦੀਆਂ ਡਿਗਰੀਆਂ ਹਾਸਲ ਕੀਤੀਆਂ ਉਹਨੇ, ਇੰਨੀ ਜ਼ਬਰਦਸਤ ਪੜ੍ਹਾਈ ਕੀਤੀ ਸੀ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਪੌਲੁਸ ਦੇ ਦੁਆਰਾ ਕਿ ਪੌਲੁਸ ਕਹਿ ਰਿਹਾ ਹੈ ਕਿ ਇਸ ਬੁੱਧ ਦੇ ਨਾਲ, ਇਹ ਜਿਹੜੀ ਸੰਸਾਰ ਦੀ ਬੁੱਧ ਹੈ, ਤੁਸੀਂ ਇਹਨੂੰ ਸਾਰੇ ਨੂੰ ਪੜ੍ਹ ਲਿਓ, ਤੁਹਾਨੂੰ ਸਭ ਕੁਝ ਮਿਲ ਜਾਏਗਾ। ਇੱਥੇ ਲਿਖਿਆ, ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ਰ ਨੇ ਚੁਣ ਲਿਆ। ਅੱਜ ਮੈਂ ਪੜ੍ਹਾਈ ਲਿਖਾਈ ਦੇ ਖਿਲਾਫ ਨਹੀਂ ਹਾਂ, ਤੁਹਾਨੂੰ ਪੜ੍ਹਨਾ ਚਾਹੀਦਾ, ਅੱਛੀ ਡਿਗਰੀਆਂ ਹਾਸਲ ਕਰੋ। ਪਰ ਜੇ ਕੋਈ ਇਹ ਸੋਚੇ ਕਿ ਮੈਂ ਪੜ੍ਹਾਈ ਲਿਖਾਈ ਕਰਕੇ ਮੈਂ ਪਰਮੇਸ਼ਰ ਨੂੰ ਜਾਣ ਲਵਾਂਗਾ, ਮੈਂ ਉਹਦੇ ਨਾਲ ਮੁਲਾਕਾਤ ਕਰ ਲਵਾਂਗਾ ਪੜ੍ਹਾਈ ਦੇ ਦੁਆਰਾ, ਤਾਂ ਅਜ਼ੀਜ਼ੋ, ਇਹ ਅਸੀਂ ਪੜ੍ਹਾਈ ਦੇ ਦੁਆਰਾ ਬਿਲਕੁਲ ਵੀ ਕਰ ਨਹੀਂ ਸਕਦੇ, ਕਿਉਂਕਿ ਪੌਲੁਸ ਇੱਥੇ ਇਹੋ ਹੀ ਬਿਆਨ ਕਰ ਰਿਹਾ। ਤੁਸੀਂ ਚੈਪਟਰ ਸਾਰਾ ਪੜ੍ਹ ਲਿਓ। ਉਹ ਕਹਿੰਦਾ, ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ਰ ਨੇ ਚੁਣ ਲਿਆ ਹੈ, ਕਿਉਂਕਿ ਪਹਿਲਾਂ ਇਹ ਵੀ ਬੁੱਧਵਾਨ ਸੀ, ਇਹ ਮੂਰਖ ਨਹੀਂ ਸੀ। ਪਹਿਲਾਂ ਇਹ ਗਮਲੀਏਲ ਦੇ ਕਦਮਾਂ ਵਿੱਚ ਪਲਿਆ, ਇਸ ਨੇ ਪੜ੍ਹਾਈ ਕੀਤੀ, ਸ਼ਰ੍ਹਾ ਨੂੰ ਸਿੱਖਿਆ ਔਰ ਸ਼ਰ੍ਹਾ ਦੇ ਮੁਤਾਬਕ ਇਹ ਸਿੱਖਿਆ ਕਿ ਪਰਮੇਸ਼ਰ ਇੱਕ ਭਸਮ ਕਰਨ ਵਾਲੀ ਅੱਗ ਹੈ। ਔਰ ਜਿਸ ਅੱਗ ਨੂੰ ਉਹ ਵਚਨ ਵਿੱਚੋਂ ਪੜ੍ਹ ਚੁੱਕਾ ਸੀ, ਪਰ ਉਹ ਇਹ ਸੋਚਦਾ ਸੀ ਜਿਹੜੇ ਲੋਕ ਯਿਸੂ ਦੀ ਭਗਤੀ ਕਰ ਰਹੇ ਆ, ਉਹ ਪਰਮੇਸ਼ਰ ਦੀ ਨਹੀਂ ਕਰ ਰਹੇ, ਉਹ ਇੱਕ ਇਨਸਾਨ ਦੀ ਭਗਤੀ ਕਰ ਰਹੇ ਆ। ਉਹ ਲੋਕ ਰੋਂਗ ਹੋ ਗਏ ਨੇ, ਇਸ ਕਰਕੇ ਉਹਨਾਂ ਨੂੰ ਮਾਰ ਦੇਣਾ ਚਾਹੀਦਾ, ਠੀਕ ਹੈ। ਪਰ ਜਦ ਦਮਿਸ਼ਕ ਦੀ ਰਾਹ ਉੱਤੇ ਇਹਦੀ ਮੁਲਾਕਾਤ ਹੋਈ ਅੱਗ ਦੇ ਖੰਭੇ ਨਾਲ, ਅੱਗ ਦੇ ਗੋਲੇ ਨਾਲ, ਪਿਲਰ ਆਫ ਫਾਇਰ ਦੇ ਨਾਲ, ਤਾਂ ਪੌਲੁਸ ਅੰਨ੍ਹਾ ਹੋ ਕੇ ਧਰਤੀ ਉੱਤੇ ਡਿੱਗ ਪਿਆ ਤੇ ਉਸਨੇ ਆਖਿਆ, "ਹੇ ਸ਼ਾਉਲ, ਹੇ ਸ਼ਾਉਲ, ਤੂੰ ਮੈਨੂੰ ਕਿਉਂ ਸਤਾਉਣਾ ਆ?" ਤਾਂ ਪੌਲੁਸ ਅੱਖਾਂ ਤੋਂ ਕੁਝ ਦਿਖ ਨਹੀਂ ਰਿਹਾ ਸੀ ਉਸ ਨੂੰ, ਪਰ ਪੌਲੁਸ ਨੇ ਬੜੇ ਡਰਦੇ ਹੋਏ ਆਵਾਜ਼ ਵਿੱਚ, ਆਪਣੀ ਧੀਮੀ ਆਵਾਜ਼ ਵਿੱਚ ਉਸਨੇ ਕਿਹਾ ਕਿ ਪ੍ਰਭੂ, ਤੂੰ ਕੌਣ ਹੈ? ਤਾਂ ਉਸਨੇ ਆਖਿਆ, ਮੈਂ ਯਿਸੂ ਹਾਂ। ਬਸ ਪੌਲੁਸ ਦੀ ਸਾਰੀ ਵਿੱਦਿਆ, ਸਾਰੀ ਪੜ੍ਹਾਈ ਲਿਖਾਈ ਜੋ ਉਹਨੇ ਸਿੱਖਿਆ ਸੀ ਪੁਰਾਣੇ ਨੇਮ ਦੇ ਵਿੱਚੋਂ, ਡਿਗਰੀਆਂ ਹਾਸਲ ਕਰਕੇ, ਉਹ ਸਭ ਕੁਝ ਉਹਦੇ ਲਈ ਜ਼ੀਰੋ ਹੋ ਗਿਆ। ਇਸ 2 ਜਾਂ 5 ਮਿੰਟ ਦੀ ਮੁਲਾਕਾਤ ਨੇ ਉਹਦੀ ਪੜ੍ਹਾਈ ਲਿਖਾਈ, ਉਹਦੀ ਡਿਗਰੀਆਂ ਨੂੰ ਜ਼ੀਰੋ ਕਰ ਦਿੱਤਾ। ਤਾਂ ਹੀ ਉਸਨੇ ਬਾਅਦ ਵਿੱਚ ਸੰਤ ਪੌਲੁਸ ਰਸੂਲ ਨੇ ਕੁਰਿੰਥੀਅਸ ਦੀ ਕਲੀਸਿਆ ਵਿੱਚ ਲਿਖਿਆ, ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਹਨ, ਮੂਰਖਤਾਈ ਹੈ, ਕਿਉਂਕਿ ਸਲੀਬ ਨੂੰ, ਯਿਸੂ ਮਸੀਹ ਨੂੰ ਜੋ ਸਲੀਬ ਉੱਤੇ ਦਿੱਤਾ ਗਿਆ, ਉਹਨੂੰ ਪੁਰਾਣੇ ਨੇਮ ਦੇ ਵਿਦਵਾਨ ਉਹਦਾ ਇੰਤਜ਼ਾਰ ਕਰ ਰਹੇ ਸੀ। ਜਿਸ ਦਿਨ ਯਿਸੂ ਮਸੀਹ ਕੁਰਬਾਨ ਹੋ ਰਿਹਾ ਸੀ, ਜਿਸ ਦਿਨ ਯਿਸੂ ਮਸੀਹ ਪੈਦਾ ਹੋਇਆ ਸੀ, ਜਿਸ ਦਿਨ ਯਿਸੂ ਮਸੀਹ ਸਲੀਬ ਉੱਤੇ ਚੜ੍ਹਿਆ ਸੀ, ਔਰ ਜਦ ਸਲੀਬ ਉੱਤੇ ਚੜ੍ਹ ਗਿਆ, ਯਿਸੂ ਮਸੀਹ ਅਸਮਾਨ ਦੇ ਉੱਤੇ ਚਲਾ ਵੀ ਗਿਆ, ਤਾਂ ਵੀ ਚਰਚਾਂ ਵਿੱਚ ਫਰੀਸੀ, ਸੰਦੂਖੀ, ਗ੍ਰੰਥੀ ਯਸ਼ਾਇਆ ਦੀ ਕਿਤਾਬ ਵਿੱਚੋਂ ਇਹ ਪੜ੍ਹ ਕੇ ਸੁਣਾ ਰਹੇ ਸੀ ਕਿ ਇੱਕ ਕੁਆਰੀ ਗਰਭਵਤੀ ਹੋਏਗੀ। ਉਹ ਹੋ ਚੁੱਕੀ ਸੀ, ਮਸੀਹ ਪੈਦਾ ਹੋ ਚੁੱਕਿਆ ਸੀ, ਮਸੀਹ ਜਵਾਨ ਹੋ ਚੁੱਕਿਆ ਸੀ, ਮਸੀਹ ਕੁਰਬਾਨ ਵੀ ਹੋ ਚੁੱਕਿਆ ਸੀ, ਪਰ ਲੋਕ ਪ੍ਰਚਾਰ ਇਹੋ ਹੀ ਕਰ ਰਹੇ ਸੀ ਕਿ ਮਸੀਹ ਕੁਆਰੀ ਦੇ ਦੁਆਰਾ ਪੈਦਾ ਹੋਏਗਾ, ਹੋਏਗਾ, ਹੋਏਗਾ। ਜੋ ਹੋ ਚੁੱਕਿਆ, ਉਸ ਸਮੇਂ ਨੂੰ ਉਹ ਪਹਿਚਾਣ ਨਹੀਂ ਸਕੇ। ਕਿਉਂ? ਕਿਉਂਕਿ ਉਹਨਾਂ ਦੇ ਕੋਲ ਸੰਸਾਰ ਦੀਆਂ ਪੜ੍ਹਾਈ ਲਿਖਾਈ ਤੇ ਡਿਗਰੀਆਂ ਸੀ। ਉਹ ਪਰਮੇਸ਼ਰ ਦੇ ਸਾਹਮਣੇ ਝੁਕੇ ਨਹੀਂ, ਪਰ ਉਹਨਾਂ ਨੂੰ ਚਾਹੀਦਾ ਸੀ ਝੁਕਣਾ। ਪੌਲੁਸ ਵੀ ਨਹੀਂ ਝੁਕਿਆ, ਪਰ ਪ੍ਰਭੂ ਨੇ ਘੋੜੇ ਤੋਂ ਥੱਲੇ ਸੁੱਟ ਕੇ ਉਸ ਨੂੰ ਝੁਕਾ ਲਿਆ ਔਰ ਉਹਨੂੰ ਦੱਸ ਦਿੱਤਾ ਕਿ ਉਹ ਜਿਹੜਾ ਪੁਰਾਣੇ ਨੇਮ ਦਾ ਯਹੋਵਾ, ਉਹ ਨਵੇਂ ਨੇਮ ਦਾ ਯਿਸੂ ਮੈਂ ਹਾਂ। ਤਾਂ ਪੌਲੁਸ ਨੂੰ ਜਦ ਇਹ ਪਤਾ ਲੱਗ ਗਿਆ, ਅਜ਼ੀਜ਼ ਭੈਣ ਭਰਾਵੋ, ਤਾਂ ਫਿਰ ਪੌਲੁਸ ਕੁਰਿੰਥੀਅਸ ਦੀ ਕਲੀਸਿਆ ਨੂੰ ਲਿਖ ਰਿਹਾ ਹੈ, 20 ਆਇਤ ਵਿੱਚ ਕਹਿੰਦਾ ਹੈ, ਕਿੱਥੇ ਬੁੱਧਵਾਨ, ਕਿਉਂਕਿ ਉਹ ਵੀ ਪਹਿਲਾਂ ਬੁੱਧਵਾਨ ਸੀ। ਉਹ ਕਹਿੰਦਾ, ਕਿੱਥੇ ਬੁੱਧਵਾਨ ਤੇ ਕਿੱਥੇ ਗ੍ਰੰਥੀ, ਕਿੱਥੇ ਇਸ ਯੁੱਗ ਦੇ ਵਿਵਾਦੀ? ਵਿਵਾਦੀ ਵੀ ਉਹੀ ਲੋਕ ਸੀ, ਪੌਲੁਸ ਵੀ ਉਹਨਾਂ ਵਿੱਚੋਂ ਹੀ ਸੀਗਾ। ਉਹ ਪਹਿਲਾਂ ਵਾਦ ਵਿਵਾਦ ਕਰਦਾ ਸੀ ਵੀ ਯਾਰ, ਤੁਸੀਂ ਇੱਕ ਮਨੁੱਖ ਦੀ ਭਗਤੀ ਕਰ ਰਹੇ ਹੋ। ਸੋ ਅਜ਼ੀਜ਼ ਭੈਣ ਭਰਾਵੋ, ਇੱਥੇ ਜਾ ਕੇ ਅੱਗੇ ਲਿਖਿਆ ਵਾ ਕਿ ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ਰ ਨੇ ਕੀ ਕਰ ਲਿਆ ਬਈ? ਚੁਣ ਲਿਆ। ਤਾਂ ਇਸ ਗਿਆਨ ਨੂੰ ਜੋ ਸੰਸਾਰ ਦਾ ਗਿਆਨ ਹੈ, 21 ਆਇਤ ਵਿੱਚ ਲਿਖਿਆ, ਇਸ ਲਈ ਜਦੋਂ ਪਰਮੇਸ਼ਰ ਦੇ ਗਿਆਨ ਤੋਂ ਇਉਂ ਹੋਇਆ ਕਿ ਸੰਸਾਰ ਨੇ ਆਪਣੀ ਬੁੱਧ ਦੇ ਰਾਹੀਂ ਪਰਮੇਸ਼ਰ ਨੂੰ ਨਾ ਜਾਣਿਆ। ਲੋਕ ਆਪਣੀਆਂ ਡਿਗਰੀਆਂ ਨਾਲ, ਆਪਣੀ ਪੜ੍ਹਾਈ ਲਿਖਾਈ ਦੇ ਨਾਲ ਪਰਮੇਸ਼ਰ ਨੂੰ ਜਾਣਨਾ ਚਾਹੁੰਦੇ ਆ। ਉਹ ਇਸ ਗੱਲ ਦਾ ਮਾਣ ਕਰਦੇ ਆ ਕਿ ਸਾਨੂੰ ਕਿਸੇ ਐਰੇ ਗੈਰੇ ਪ੍ਰਚਾਰਕ ਕੋਲੋਂ, ਅਨਪੜ੍ਹ ਪ੍ਰਚਾਰਕ ਕੋਲੋਂ ਸਿੱਖਣ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਬਹੁਤ ਪੜ੍ਹੇ ਲਿਖੇ, ਵੈਲ ਐਜੂਕੇਟਡ ਬੰਦੇ ਹਾਂ ਔਰ ਅਸੀਂ ਪਰਮੇਸ਼ਰ ਨੂੰ ਬਾਈਬਲ ਪੜ੍ਹ ਕੇ ਜਾਣ ਲਵਾਂਗੇ। ਪਰ ਯਾਦ ਰੱਖੋ ਭੈਣ ਭਰਾਵੋ, ਪੌਲੁਸ ਰਸੂਲ ਵੀ ਪੜ੍ਹਿਆ ਲਿਖਿਆ ਬੰਦਾ ਸੀ, ਬਾਈਬਲ ਦੀਆਂ ਪੁਰਾਣੇ ਨੇਮ ਦੀਆਂ ਡਿਗਰੀਆਂ ਉਸ ਦੇ ਕੋਲ ਸੀ, ਪਰ ਇਹਦੇ ਬਾਵਜੂਦ ਵੀ ਉਹ ਪਰਮੇਸ਼ਰ ਨੂੰ ਨਹੀਂ ਸਮਝ ਸਕਿਆ। ਪਰ ਜਦ ਉਹਦੀ ਦਮਿਸ਼ਕ ਦੀ ਰਾਹ ਉੱਤੇ ਮੁਲਾਕਾਤ ਹੋਈ, ਉਸ ਤੋਂ ਬਾਅਦ ਜਦ ਉਹ ਪ੍ਰਚਾਰ ਕਰਨ ਲੱਗਾ, ਤਾਂ ਫਿਰ ਉਹ ਲਿਖਦਾ ਹੈ ਕਿ ਭਾਈ, ਪਰਮੇਸ਼ਰ, ਸੋ ਮਾਫ ਕਰਨਾ, ਮੈਂ 22 ਆਇਤ ਪੜ੍ਹਦਾ ਕਿ ਯਹੂਦੀ ਨਿਸ਼ਾਨੀਆਂ ਮੰਗਦੇ ਹਨ ਅਤੇ ਯੂਨਾਨੀ ਬੁੱਧ ਭਾਲਦੇ ਹਨ। ਅਸੀਂ ਸਲੀਬ ਦਿੱਤੇ ਗਏ ਮਸੀਹ ਦਾ ਪ੍ਰਚਾਰ ਕਰਦੇ ਹਾਂ। ਉਹ ਯਹੂਦੀਆਂ ਦੇ ਲੇਖੇ ਠੋਕਰ ਦਾ ਕਾਰਨ ਅਤੇ ਪਰਾਈਆਂ ਕੌਮਾਂ ਦੇ ਲੇਖੇ ਮੂਰਖਤਾਈ ਹੈ। ਠੀਕ ਹੈ, ਪਰ ਉਹ ਦੇ ਲੇਖੇ ਜਿਹੜੇ ਸੱਦੇ ਹੋਏ ਹਨ, ਭਾਵੇਂ ਯਹੂਦੀ ਭਾਵੇਂ ਯੂਨਾਨੀ, ਮਸੀਹ ਪਰਮੇਸ਼ਰ ਦੀ ਸ਼ਕਤੀ ਅਤੇ ਪਰਮੇਸ਼ਰ ਦਾ ਗਿਆਨ ਹੈ। ਸੋ ਪਰਮੇਸ਼ਰ ਨੂੰ ਭਾਇਆ ਕਿ ਪ੍ਰਚਾਰ ਦੀ ਮੂਰਖਤਾ ਦੇ ਨਾਲ ਸੰਸਾਰ ਦੇ ਵਿੱਚੋਂ ਚੁਣਿਆ ਹੋਇਆਂ ਨੂੰ ਕੀ ਕਰੇ? ਬਚਾਵੇ। ਕਾਹਦੇ ਨਾਲ ਭਾਈ? ਮੈਂ ਦੁਬਾਰਾ ਬੋਲਣਾ ਚਾਹੁੰਦਾ ਵਾਂ, ਪ੍ਰਚਾਰ ਦੀ ਮੂਰਖਤਾ ਦੇ ਨਾਲ ਸੰਸਾਰ ਨੂੰ ਪ੍ਰਭੂ ਬਚਾ ਰਿਹਾ। ਪੁੱਛੋ ਕਿਵੇਂ? ਕਿਉਂਕਿ ਅੱਜ ਜਿਹੜੇ ਪੜ੍ਹੇ ਲਿਖੇ ਲੋਕ ਨੇ ਨਾ, ਉਹ ਸਾਨੂੰ ਸਵਾਲ ਕਰਦੇ ਨੇ, "ਉਹ ਯਾਰ, ਤੁਸੀਂ ਇੱਕੋ ਹੀ ਗੱਲ ਕਰਦੇ ਰਹਿੰਦੇ, ਯਿਸੂ ਮਸੀਹ, ਯਿਸੂ ਮਸੀਹ, ਹਾਲੇਲੂਇਆ, ਹਾਲੇਲੂਇਆ, ਦੂਜੀ ਕੋਈ ਗੱਲ ਹੀ ਨਹੀਂ।" ਤੋ ਅਜ਼ੀਜ਼ ਭੈਣ ਭਰਾਵੋ, ਸੰਸਾਰ ਨੂੰ ਸੁਣ ਸੁਣ ਕੇ ਉਹਨਾਂ ਦੇ ਕੰਨ ਪੀੜ ਕਰਨ ਲੱਗ ਪਏ ਨੇ, ਉਹਨਾਂ ਦੇ ਕੰਨ ਦੁਖਣ ਲੱਗ ਪਏ ਨੇ ਕਿ ਇਹਨਾਂ ਕੋਲ ਦੂਜੀ ਕੋਈ ਗੱਲ ਹੀ ਹੈ ਨਹੀਂ, ਯਿਸੂ ਮਸੀਹ, ਯਿਸੂ ਮਸੀਹ, ਹਾਲੇਲੂਇਆ, ਹਾਲੇਲੂਇਆ, ਆਮੀਨ। ਉਹ ਸਾਨੂੰ ਲੋਕ ਮੂਰਖ ਗਿਣਦੇ ਨੇ। ਪਰ ਬਾਈਬਲ ਦੇ ਵਿੱਚ ਸੰਤ ਪੌਲੁਸ ਕਹਿੰਦਾ ਕਿ ਪਰਮੇਸ਼ਰ ਨੂੰ ਭਾਇਆ ਕਿ ਸੰਸਾਰ ਦੇ ਮੂਰਖਾਂ ਨੂੰ ਕੀ ਕਰ ਲਿਆ ਭਾਈ? ਉਹਨੇ ਚੁਣ ਲਿਆ ਹੈ, ਬੁੱਧਵਾਨਾਂ ਨੂੰ ਨਹੀਂ ਚੁਣਿਆ। ਬੜੇ ਧਿਆਨ ਦੇ ਵਿੱਚ ਰੱਖੋ, ਕਿਹੜੇ ਬੁੱਧਵਾਨ ਕੌਣ ਨੇ? ਜਿਹੜੇ ਬੰਦੇ ਬਾਈਬਲ ਦੀਆਂ ਡਿਗਰੀਆਂ ਹਾਸਲ ਕਰਦੇ ਨੇ ਕਿ ਮੈਂ ਜੀ 3 ਸਾਲ ਮੈਂ ਬਾਈਬਲ ਦੀ ਡਿਗਰੀ ਕੀਤੀ, ਕੋਈ ਕਹਿੰਦਾ ਮੈਂ 5 ਸਾਲ ਦੀ ਡਿਗਰੀ ਕੀਤੀ ਹੈ, ਕੋਈ ਕਹਿੰਦਾ ਜੀ ਮੈਂ 10 ਸਾਲ ਦੀ ਡਿਗਰੀ ਕੀਤੀ ਹੈ। ਸੋ ਅਜ਼ੀਜ਼ ਭੈਣੋ ਭਰਾਵੋ, ਬਾਈਬਲ ਨੂੰ ਤੁਸੀਂ ਡਿਗਰੀਆਂ ਨਾਲ ਕਦੇ ਵੀ ਸਮਝ ਨਹੀਂ ਸਕਦੇ। ਕਿਉਂ? ਕਿਉਂਕਿ ਸੰਤ ਪੌਲੁਸ ਨੇ ਇੱਥੇ ਬੜਾ ਕਲੀਅਰ ਲਿਖ ਦਿੱਤਾ ਕਿ ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ਰ ਨੇ ਕੀ ਕਰ ਲਿਆ ਬਈ? ਚੁਣ ਲਿਆ ਹੈ। ਹਾਂ, ਤੁਸੀਂ ਬੇਸ਼ੱਕ ਪੜ੍ਹੇ ਲਿਖੇ ਹੋ, ਤੁਸੀਂ ਪ੍ਰਭੂ ਕੋਲ ਆ ਸਕਦੇ ਹੋ, ਤੁਸੀਂ ਪ੍ਰਭੂ ਦੇ ਵਚਨ ਨੂੰ ਸਮਝ ਸਕਦੇ ਹੋ, ਪਰ ਕਿੱਦਾਂ ਆਣਾ ਹੈ? ਕਿਸੇ ਵਧੀਆ ਸੇਵਕ ਨੂੰ ਤੁਹਾਨੂੰ ਸੁਣਨਾ ਪਵੇਗਾ, ਤੁਹਾਨੂੰ ਕਿਸੇ ਦਾ ਪ੍ਰਚਾਰ ਸੁਣਨਾ ਪਵੇਗਾ। ਸੁਣ ਸੁਣ ਕੇ ਹੀ ਅਸੀਂ ਵੀ ਇੱਥੋਂ ਤੱਕ ਪਹੁੰਚੇ ਹਾਂ। ਸੰਤ ਪੌਲੁਸ ਵੀ ਸੁਣਦਾ ਰਿਹਾ, ਗਮਲੀਏਲ ਨੂੰ ਸੁਣਦਾ ਰਿਹਾ, ਠੀਕ ਹੈ। ਉਹਨੇ ਬਹੁਤ ਸਾਰੇ ਵਿਦਵਾਨਾਂ ਨੂੰ, ਪੁਰਾਣੇ ਨੇਮ ਦੇ ਬੜੇ ਵੱਡੇ ਵੱਡੇ ਫਿਲਾਸਫਰ ਜਿਹੜੇ ਸੀ ਬਾਈਬਲ ਦੇ ਪੁਰਾਣੇ ਨੇਮ ਦੇ, ਉਹਨਾਂ ਨੂੰ ਸੁਣਿਆ ਉਹਨੇ, ਉਹਨਾਂ ਕੋਲੋਂ ਸਿੱਖਿਆ ਪ੍ਰਾਪਤ ਕੀਤੀ, ਪਰ ਫਿਰ ਵੀ ਉਹ ਨਹੀਂ ਸਮਝ ਸਕਿਆ। ਪਰ ਜਿਸ ਦਿਨ ਉਹਦੀ ਮੁਲਾਕਾਤ ਹੋਈ, ਉਸ ਦਿਨ ਉਹਨੂੰ ਸਮਝ ਆਇਆ। ਸੋ ਭੈਣ ਭਰਾਵੋ, ਤੁਸੀਂ ਅਨਪੜ੍ਹ ਹੋ, ਭਾਵੇਂ ਕੁਛ ਵੀ ਹੋ, ਪਰ ਨੀਵੇਂ ਬਣ ਕੇ ਪ੍ਰਭੂ ਦੇ ਸਨਮੁਖ ਆਓ, ਛੋਟੇ ਬਣ ਕੇ ਪ੍ਰਭੂ ਦੇ ਸਨਮੁਖ ਆਓ। ਔਰ ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਹਨ, ਮੂਰਖਤਾਈ ਹੈ। ਬਹੁਤ ਸਾਰੇ ਲੋਕ ਕਹਿੰਦੇ, "ਉਹ ਯਿਸੂ ਮਸੀਹ ਆਪ ਨਹੀਂ ਬਚਿਆ, ਹੈਂ? ਉਹ ਤਾਂ ਸਲੀਬ ਤੇ ਮਰ ਗਿਆ, ਉਹ ਖੁਦ ਨਹੀਂ ਬਚਿਆ, ਤੁਹਾਨੂੰ ਕਿੱਥੋਂ ਬਚਾ ਲੇਗਾ? ਤੁਸੀਂ ਕਿਹੋ ਜਿਹੇ ਬੰਦੇ ਦੀ ਭਗਤੀ ਕਰ ਰਹੇ ਹੋ?" ਸੋ ਅਜ਼ੀਜ਼ ਭੈਣੋ ਭਰਾਵੋ, ਇਸੇ ਲਈ ਲਿਖਿਆ ਕਿ ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਹਨ, ਮੂਰਖਤਾਈ ਹੈ, ਪਰੰਤੂ ਸਾਡੇ ਵਾਸਤੇ ਜਿਹੜੇ ਬਚਾਏ ਜਾਂਦੇ ਹਾਂ, ਮਸੀਹ ਪਰਮੇਸ਼ਰ ਦੀ ਕੀ ਹੈ ਬਈ? ਸ਼ਕਤੀ ਹੈ। ਸਾਡੇ ਲਈ ਜਿਹੜੇ ਬਚਾਏ ਜਾਂਦੇ ਹਾਂ, ਪਰਮੇਸ਼ਰ ਦੀ ਸ਼ਕਤੀ ਹੈ। ਕਿਉਂ ਜੋ ਲਿਖਿਆ ਹੋਇਆ ਕਿ ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ਼ ਕਰਾਂਗਾ ਤੇ ਚਤਰਿਆਂ ਦੀ ਚਤਰਾਈ ਦਾ ਮੈਂ ਨਾਸ਼ ਕਰਾਂਗਾ। ਸੋ ਅੱਜ ਬੜੇ ਲੋਕ ਆਪਣੇ ਆਪ ਨੂੰ ਚਤਰ ਸਮਝਦੇ ਨੇ। ਅਜ਼ੀਜ਼ ਭੈਣ ਭਰਾਵੋ, ਪਰਮੇਸ਼ਰ ਦੇ ਸਾਹਮਣੇ ਕੋਈ ਚਤਰਾਈ ਨਹੀਂ ਚੱਲੇਗੀ।
ਬੇਸ਼ੱਕ ਤੁਸੀਂ ਬੜੇ ਚਲਾਕ ਹੋ ਸਕਦੇ ਹੋ, ਬੜੇ ਹੁਸ਼ਿਆਰ ਹੋ ਸਕਦੇ ਹੋ, ਬੜੇ ਸ਼ਾਰਪ ਮਾਈਂਡ ਵਾਲੇ ਹੋ ਸਕਦੇ ਹੋ, ਪਰ ਪਰਮੇਸ਼ਰ ਦੇ ਸਾਹਮਣੇ ਅਗਰ ਆਉਣਾ ਹੈ ਤਾਂ ਬੜੇ ਹਲੀਮ ਹੋ ਕੇ, ਬੜੇ ਨਮਰ ਹੋ ਕੇ, ਬੜੇ ਦੀਨ ਹੋ ਕੇ, ਬੜੇ ਹੀ ਅਦਬ ਨਾਲ ਹਲੀਮ ਹੋ ਕੇ ਤੁਹਾਨੂੰ ਝੁਕ ਕੇ ਉਹਦੇ ਸਾਹਮਣੇ ਆਉਣਾ ਪੈਣਾ ਤੇ ਫਿਰ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਸਮਝ ਸਕਦੇ ਹੋ। ਮੈਂ ਕੁਝ ਬੋਲਣ 'ਚ ਭੁੱਲ ਗਿਆ ਹਾਂ ਤਾਂ ਪ੍ਰਭੂ ਆਪੇ ਤੁਹਾਡੀ ਮਦਦ ਕਰੇਗਾ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਕੋਈ ਸਵਾਲ ਜਵਾਬ ਹੋਵੇ ਤਾਂ ਜਿੰਨਾ ਕੁ ਮੈਂ ਜਾਣਦਾ, ਮੈਂ ਜ਼ਰੂਰ ਉਸ ਉੱਤੇ ਵੀਡੀਓ ਬਣਾ ਕੇ ਦੱਸਣ ਦੀ ਕੋਸ਼ਿਸ਼ ਕਰੂੰਗਾ। ਸੋ ਸੰਤ ਪੌਲੁਸ ਨੂੰ ਇਹ ਪਤਾ ਲੱਗ ਗਿਆ ਕਿ ਪੁਰਾਣੇ ਨੇਮ ਦਾ ਯਹੋਵਾ ਨਵੇਂ ਨੇਮ ਦਾ ਪ੍ਰਭੂ ਯੀਸ਼ੂ ਮਸੀਹ ਹੈ। ਬਹੁਤ ਸਾਰੇ ਲੋਕ ਅੱਜ ਜਿਹੜੇ ਪੜ੍ਹਾਈ ਲਿਖਾਈ ਜਿਨ੍ਹਾਂ ਨੇ ਕੀਤੀ ਹੈ, ਠੀਕ ਹੈ, ਜਿਹੜੇ ਇਸ ਸੰਸਾਰ ਦੀ ਬੁੱਧ ਦੇ ਨਾਲ ਚੱਲਦੇ ਨੇ, ਇਸ ਸੰਸਾਰ ਦੇ ਕੋਲ ਉਹਨਾਂ ਨੇ ਡਿਗਰੀਆਂ ਕਾਲਜਾਂ ਤੋਂ, ਸਕੂਲਾਂ ਤੋਂ ਹਾਸਲ ਕੀਤੀਆਂ, ਜਿੱਦਾਂ ਪੌਲੁਸ ਨੇ ਵੀ ਕੀਤੀਆਂ ਸੀ। ਉਹ ਲੋਕ ਕਹਿੰਦੇ ਹਨ ਕਿ ਇੱਕ ਟ੍ਰਿਨਿਟੀ ਹੈ, ਟ੍ਰਿਨਿਟੀ ਸ਼ਬਦ ਹੈ, ਟ੍ਰਿਨਿਟੀ ਹੈ ਨਾ, ਟ੍ਰਿਨਿਟੀ ਯਾਨੀ ਕਿ ਤਿੰਨ ਜਣੇ ਨੇ ਪਰਮੇਸ਼ਰ। ਉਹ ਕਹਿੰਦੇ ਇੱਕ ਬਾਪ ਹੈ, ਇੱਕ ਬੇਟਾ ਹੈ ਤੇ ਇੱਕ ਪਾਕ ਰੂਹ ਹੈ। ਔਰ ਇਹ ਬੜੀ ਵੱਡੀ ਮੂਰਖਤਾ ਹੈ ਅਗਰ ਕੋਈ ਮੰਨੇ ਕਿ ਤਿੰਨ ਪਰਮੇਸ਼ਰ ਹਨ। ਨਹੀਂ ਸ਼੍ਰੀਮਾਨ ਜੀ, ਤਿੰਨ ਪਰਮੇਸ਼ਰ ਨਹੀਂ। ਪਰਮੇਸ਼ਰ ਨੇ ਤਿੰਨ ਸਥਾਨਾਂ ਵਿੱਚ, ਤਿੰਨ ਹਿੱਸਿਆਂ ਵਿੱਚ ਕੰਮ ਕੀਤਾ। ਜਦ ਉਹ ਨਬੀਆਂ ਦੇ ਨਾਲ ਗੱਲ ਕਰਦਾ ਸੀ ਤਾਂ ਉੱਪਰ ਉਹ ਪਹਾੜਾਂ ਦੇ ਉੱਪਰ ਉਹਦੀ ਅੱਗ ਉਤਰਦੀ ਸੀ। ਜਿਸ ਤਰ੍ਹਾਂ ਮੂਸਾ ਨਾਲ ਗੱਲ ਕੀਤੀ, ਉਹ ਉੱਪਰ ਸੀ, ਉਹ ਸਾਡਾ ਯਹੋਵਾ ਪਰਮੇਸ਼ਰ ਅਖਵਾਇਆ, ਸਾਡਾ ਬਾਪ ਅਖਵਾਇਆ। ਪਰ ਜਦ ਉਹ ਧਰਤੀ ਦੇ ਉੱਤੇ ਮਨੁੱਖ ਦੇ ਰੂਪ ਵਿੱਚ ਆਇਆ ਤਾਂ ਉਹ ਪੁੱਤਰ ਦੇ ਰੂਪ ਵਿੱਚ ਸਾਡੇ ਅੰਗ ਸੰਗ, ਸਾਡੇ ਨਾਲ ਨਾਲ ਹੋ ਕੇ ਚੱਲਿਆ। ਪਰ ਜਦ ਉਹ ਈਦ ਪੰਤੀਕੁਸ ਦੇ ਦਿਨ ਆਇਆ, ਰਸੂਲਾਂ ਦੇ ਕਰਤੱਬ 2 ਅਧਿਆਇ ਦੇ ਅੰਦਰ, ਔਰ ਉਹ ਸਾਡੇ ਹਿਰਦਿਆਂ ਦੇ ਅੰਦਰ ਆਇਆ, ਸਾਰਿਆਂ ਦੇ ਨਹੀਂ ਆਇਆ। ਇਹ ਗੱਲ ਧਿਆਨ 'ਚ ਰਵੇ। ਅੱਜ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਪੈਂਤੀਕੋਸਟਲ ਦੱਸਦੇ ਨੇ, ਪਰ ਜਦ ਮੈਂ ਬਾਈਬਲ ਦੇ ਪੈਂਤੀਕੋਸਟਲਾਂ ਨੂੰ ਦੇਖਦਾ ਹਾਂ, ਜੋ ਕਿ ਯਿਸੂ ਮਸੀਹ ਦੇ 11 ਚੇਲੇ ਸੀ, ਸੀ ਤਾਂ 12, ਪਰ ਅਸੀਂ ਜਾਣਦੇ ਯਹੂਦਾ ਇਸਕਰਿਯੋਤੀ ਰੋਂਗ ਹੋ ਗਿਆ, ਉਹ ਠਹਿਰਾਇਆ ਗਿਆ ਸੀ ਇਸੇ ਸੇਵਕਾਈ ਦੇ ਲਈ। ਜਦ ਅਸੀਂ ਯਿਸੂ ਮਸੀਹ ਦੇ 11 ਚੇਲਿਆਂ ਨੂੰ ਵੇਖਦੇ ਹਾਂ ਔਰ ਧਰਤੀ ਦੇ ਉੱਤੇ ਜਦ ਪਹਿਲੀ ਵਾਰੀ ਸੇਵਕਾਈ ਸ਼ੁਰੂ ਹੋਈ, ਜਿਹਨੂੰ ਪੰਤੇਕੁਸ ਦਾ ਦਿਨ ਕਹਿੰਦੇ ਆ, ਤਾਂ ਪਤਰਸ ਨੇ, ਜੋ ਕਿ ਅਨਪੜ੍ਹ ਬੰਦਾ ਹੈ, ਪਰਮੇਸ਼ਰ ਦੇ ਪਵਿੱਤਰ ਆਤਮਾ ਨੂੰ ਹਾਸਲ ਕੀਤਾ। ਉਹਨੇ ਇਕੱਲੇ ਨੇ ਨਹੀਂ ਕੀਤਾ, 120 ਜਣਿਆਂ ਨੇ ਪਵਿੱਤਰ ਆਤਮਾ ਨੂੰ ਹਾਸਲ ਕੀਤਾ। ਔਰ ਉਹ ਪਵਿੱਤਰ ਆਤਮਾ ਦੇ ਦੁਆਰਾ ਹੀ ਸਵਰਗ ਰਾਜ ਦੀਆਂ ਚਾਬੀਆਂ, ਸਵਰਗ ਰਾਜ ਦਾ ਅਖਤਿਆਰ ਤੇ ਅਧਿਕਾਰ ਉਹਨੂੰ ਦਿੱਤਾ ਗਿਆ ਪਤਰਸ ਨੂੰ। ਔਰ ਪਤਰਸ ਨੂੰ ਇਹ ਬਖਸ਼ਿਆ ਗਿਆ, ਜੋ ਕੁਝ ਤੂੰ ਧਰਤੀ ਉੱਤੇ ਖੋਲ੍ਹੇਂਗਾ, ਸਵਰਗ ਵਿੱਚ ਖੁੱਲ੍ਹ ਜਾਏਗਾ, ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹ ਦੇਂਗਾ, ਉਹ ਸਵਰਗ ਵਿੱਚ ਬੱਝ ਜਾਏਗਾ। ਸੋ ਅਜ਼ੀਜ਼ ਭੈਣ ਭਰਾਵੋ, ਇਸੇ ਤਰੀਕੇ ਦੇ ਨਾਲ ਅਸੀਂ ਵੇਖਦੇ ਹਾਂ ਕਿ ਸੰਤ ਪੌਲੁਸ ਰਸੂਲ ਵੀ ਦਮਿਸ਼ਕ ਦੀ ਰਾਹ ਉੱਤੇ ਚੁਣਿਆ ਗਿਆ ਔਰ ਉਹਨੇ ਵੀ ਇੱਕ ਪਰਮੇਸ਼ਰ ਦੀ ਮਨਾਦੀ ਕੀਤੀ। ਉਸੇ ਪੌਲੁਸ ਨੇ ਕਿਹਾ, ਇੱਕੋ ਤੌਬਾ, ਇੱਕੋ ਨਿਹਚਾ, ਇੱਕੋ ਹੀ ਬਪਤਿਸਮਾ, ਜੋ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਅੱਜ ਬਹੁਤ ਸਾਰੇ ਲੋਕ ਕਹਿੰਦੇ ਨੇ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਹੈ। ਸੋ ਅਜ਼ੀਜ਼ ਭੈਣ ਭਰਾਵੋ, ਯਿਸੂ ਮਸੀਹ ਨੇ ਆਗਿਆ ਦਿੱਤੀ ਵੀ ਸਭ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਪਹਿਲਾਂ ਨਾਮ ਲੱਭੋ, ਪਿਤਾ ਦਾ ਨਾਮ ਕੀ ਹੈ, ਪੁੱਤਰ ਦਾ ਨਾਮ ਕੀ ਹੈ ਔਰ ਪਵਿੱਤਰ ਆਤਮਾ ਦਾ ਨਾਮ ਕੀ ਹੈ। ਪਿਤਾ ਇੱਕ ਰੁਤਬਾ ਹੈ, ਪੁੱਤਰ ਇੱਕ ਰੁਤਬਾ ਹੈ। ਇਹ ਰੈਂਕ ਹਨ ਕਿ ਮੈਂ ਕਿਸੇ ਦਾ ਪਿਤਾ ਵੀ ਹਾਂ, ਪਰ ਮੈਂ ਕਿਸੇ ਦਾ ਪੁੱਤਰ ਵੀ ਹਾਂ ਔਰ ਮੇਰੀ ਬਾਡੀ ਦੇ ਅੰਦਰ ਇੱਕ ਆਤਮਾ ਵੀ ਹੈ। ਇੱਕ ਮੇਰਾ ਆਤਮਾ ਹੈ ਜੋ ਇਨਸਾਨ ਦਾ ਆਤਮਾ ਹੈ, ਇੱਕ ਪਰਮੇਸ਼ਰ ਦਾ ਆਤਮਾ ਹੈ ਜਿਸ ਨੂੰ ਅਸੀਂ ਪਵਿੱਤਰ ਆਤਮਾ ਕਹਿੰਦੇ ਹਾਂ। ਪਰ ਇਹਦਾ ਮਤਲਬ ਤਿੰਨ ਜਣੇ ਨਹੀਂ ਹੈ, ਇੱਕੋ ਹੀ ਹੈ। ਕਿਉਂਕਿ ਟ੍ਰਿਨਿਟੀ ਵਾਲੇ ਭਰਾ ਕੀ ਕਰਦੇ ਨੇ, ਸ਼ਬਦ ਲੈਂਦੇ ਨੇ ਕਿ ਪਰਮੇਸ਼ਰ ਨੇ ਕਿਹਾ ਅਸੀਂ ਮਨੁੱਖ ਨੂੰ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਈਏ। ਅਸੀਂ, ਅਸੀਂ ਮਤਲਬ ਬਹੁਵਚਨ। ਉਹ ਕਹਿੰਦੇ ਉੱਥੇ ਟ੍ਰਿਨਿਟੀ ਸੀ, ਪਰ ਉੱਥੇ ਟ੍ਰਿਨਿਟੀ ਤਾਂ ਸ਼ਬਦ ਸਾਰੀ ਬਾਈਬਲ 'ਚ ਨਹੀਂ ਹੈ ਭੈਣ ਭਰਾਵੋ। ਸਾਰੀ ਬਾਈਬਲ ਦੇ ਅੰਦਰ ਟ੍ਰਿਨਿਟੀ ਸ਼ਬਦ ਨਹੀਂ ਹੈ। ਇਹ ਸ਼ਬਦ ਨਰਕ ਵਿੱਚੋਂ ਆਇਆ, ਬਾਹਰੋਂ ਆਇਆ, ਠੀਕ ਹੈ। ਔਰ ਇਸ ਨੂੰ ਬਾਈਬਲ ਦੇ ਅੰਦਰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟ੍ਰਿਨਿਟੀ ਕੋਈ ਸ਼ਬਦ ਬਾਈਬਲ ਦੇ ਅੰਦਰ ਬਿਲਕੁਲ ਵੀ ਨਹੀਂ ਪਾਇਆ ਜਾਂਦਾ। ਔਰ ਜਦ ਅਸੀਂ ਵੇਖਦੇ ਹਾਂ ਕਿ ਚੇਲਿਆਂ ਨੇ ਬੈਪਤਿਸਮੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਦਿੱਤੇ, ਉਸੇ ਪੌਲੁਸ ਨੇ ਜਿਹਨੂੰ ਦਮਿਸ਼ਕ ਦੀ ਰਾਹ ਉੱਤੇ ਯੀਸ਼ੂ ਮਸੀਹ ਮਿਲਿਆ, ਉਸ ਨੇ ਵੀ ਬਪਤਿਸਮੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਦਿੱਤੇ। ਉਸੇ ਪੌਲੁਸ ਨੇ ਕਿਹਾ, ਇੱਕੋ ਨਿਹਚਾ, ਇੱਕੋ ਤੌਬਾ, ਇੱਕੋ ਬਪਤਿਸਮਾ। ਕਿਹੜਾ ਇੱਕ ਬਪਤਿਸਮਾ? ਉਹ ਜਿਹੜਾ ਪੌਲੁਸ ਦਿੰਦਾ ਹੈ। ਸੋ ਜੇਕਰ ਅਜੇ ਤੱਕ ਕਿਸੇ ਮਨੁੱਖ ਦਾ ਬਪਤਿਸਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਨਹੀਂ ਹੋਇਆ, ਤਾਂ ਪਤਰਸ ਕੀ ਕਹਿੰਦਾ ਹੈ? ਪਾਪਾਂ ਦੀ ਮਾਫੀ ਦੇ ਲਈ ਬਪਤਿਸਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਲਵੋ, ਪਾਪਾਂ ਦੀ ਮਾਫੀ ਦੇ ਲਈ। ਔਰ ਜਿਹਨੇ ਨਹੀਂ ਲਿਆ, ਉਹਦੇ ਪਾਪ ਅਜੇ ਤੱਕ ਮਾਫ ਨਹੀਂ ਹੋਏ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਸੋ ਜਿਹਨੇ ਅਜੇ ਤੱਕ ਇਹ ਬਪਤਿਸਮਾ ਨਹੀਂ ਲਿਆ, ਉਹਦੇ ਪਾਪ ਨਹੀਂ ਮਾਫ ਹੋਏ ਤੇ ਨਾ ਉਹਨੂੰ ਪਵਿੱਤਰ ਆਤਮਾ ਦਾ ਦਾਨ ਮਿਲਿਆ। ਹੁਣ ਤੁਸੀਂ ਕਹੋਗੇ, ਫਿਰ ਉਹ ਭੂਤ ਕਿੱਦਾਂ ਕੱਢਦਾ, ਫਿਰ ਉਹ ਬਦਰੂਹਾਂ ਕਿੱਦਾਂ ਕੱਢਦਾ? ਵੇਖੋ, 70 ਚੇਲਿਆਂ ਨੇ ਪਵਿੱਤਰ ਆਤਮਾ ਨਹੀਂ ਪਾਇਆ ਸੀ, ਪਰ ਯਿਸੂ ਨੇ ਦੋ ਦੋ ਕਰਕੇ ਭੇਜਿਆ ਤੇ ਉਹਨਾਂ ਨੇ ਭੂਤ ਕੱਢੇ। 12 ਚੇਲਿਆਂ ਨੇ ਵੀ, ਜਦੋਂ ਯਿਸੂ ਮਸੀਹ ਨਾਲ ਰਹਿੰਦਾ ਸੀ ਉਹਨਾਂ ਦੇ, ਅਜੇ ਧਰਤੀ ਤੇ ਕਰੂਸੀਫਾਈਡ ਨਹੀਂ ਹੋਇਆ ਸੀ, ਅਜੇ ਕੁਰਬਾਨ ਨਹੀਂ ਹੋਇਆ ਸੀ, ਉਹਨੇ ਦੋ ਦੋ ਕਰਕੇ 12 ਨੂੰ ਵੀ ਘੱਲਿਆ ਤੇ ਉਹ ਵੀ ਆਨੰਦ ਨਾਲ ਮੁੜੇ ਔਰ ਉਹ ਵੀ ਭੂਤ ਕੱਢਦੇ ਸੀ, ਕਿਉਂਕਿ ਅਜੇ ਪਵਿੱਤਰ ਆਤਮਾ ਕਿਸੇ ਨੂੰ ਨਹੀਂ ਮਿਲਿਆ ਸੀ। ਸੋ ਭੂਤ ਕੱਢਣੇ ਪਵਿੱਤਰ ਆਤਮਾ ਤੋਂ ਬਗੈਰ ਹੀ ਬੰਦਾ ਕੱਢ ਸਕਦਾ ਆ। ਪਰ ਉਹ 70 ਚੇਲੇ ਮਰ ਗਏ, ਠੀਕ ਹੈ, ਪਰ ਉਹਨਾਂ ਦਾ ਆਤਮਾ ਨਹੀਂ ਮਰਿਆ। ਅੱਜ ਵੀ ਉਹਨਾਂ ਦਾ ਆਤਮਾ ਇਹਨਾਂ ਪ੍ਰਚਾਰਕਾਂ ਦੇ ਅੰਦਰ ਕੰਮ ਕਰ ਰਿਹਾ ਹੈ। ਅਗਰ ਕਿਸੇ ਨੂੰ ਡਾਊਟ ਹੋਵੇ, ਕਮੈਂਟ ਕਰ ਸਕਦਾ ਹੈ, ਫੋਨ ਕਰ ਸਕਦਾ ਹੈ।
ਮੈਂ ਜਿੰਨਾ ਕੁ ਜਾਣਦਾ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਜ਼ਰੂਰ ਦੇਵਾਂਗਾ। ਹੋ ਸਕਦਾ ਜੋ ਮੈਂ ਨਾ ਜਾਣਦਾ ਹੋਵਾਂ, ਉਹ ਮੈਂ ਤੁਹਾਡੇ ਕੋਲ ਸਿੱਖ ਲਵਾਂ। ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਸ ਬਾਈਬਲ ਨੂੰ ਸਿੱਖਣਾ ਹੈ, ਬਾਈਬਲ ਦਾ ਪ੍ਰਚਾਰ ਕਰਨਾ ਹੈ, ਬਾਈਬਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਨੀਵੇਂ ਬਣ ਕੇ, ਹਲੀਮ ਬਣ ਕੇ। ਸਾਡਾ ਇਹਦੇ ਪ੍ਰਤੀ ਕੋਈ ਘਮੰਡ ਨਹੀਂ ਹੈ, ਕੋਈ ਮਾਣ ਨਹੀਂ ਹੈ। ਬਸ ਅਸੀਂ ਛੋਟੇ ਬਣ ਕੇ, ਨੀਵੇਂ ਬਣ ਕੇ ਸਿੱਖਦੇ ਰਹਿੰਦੇ ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਪਰਮੇਸ਼ਰ ਦੇ ਦਾਸਾਂ ਦੇ ਕੋਲੋਂ, ਜੋ ਸਾਡੇ ਸੀਨੀਅਰ ਆਗੂ ਨੇ, ਉਹਨਾਂ ਕੋਲ ਸਿੱਖਦੇ ਰਹਿੰਦੇ ਹਾਂ। ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਵੇ। ਸਭ ਨੂੰ ਜੈ ਮਸੀਹ ਕੀ। God bless you.